ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ, ਗੁਰੂ ਗੋਬਿੰਦ ਰਾਏ ਜੀ 9 ਸਾਲਾਂ ਦੇ ਨੇ। ਕੰਪੈਰੀਜ਼ਨ ਕਰਿਓ ਗੁਰੂ ਗੋਬਿੰਦ ਸਿੰਘ ਦਾ ਤੇ ਆਪਣੇ ਬੱਚਿਆਂ ਦਾ, ਹੋਰ ਦੇਵੀ ਦੇਵਤਿਆਂ ਦਾ, ਰਹਿਬਰਾਂ ਦਾ, ਅਵਤਾਰਾਂ ਦਾ, ਪੀਰਾਂ ਫਕੀਰਾਂ ਦਾ, ਚਾਹੇ ਕਬਰਾਂ ਵਾਲੇ ਨੇ ਤੇ ਚਾਹੇ ਮੂਰਤਾਂ ਵਾਲੇ ਨੇ। ਮਹਾਰਾਜ ਆਖਣ ਲੱਗੇ, ਗੋਬਿੰਦ ਰਾਏ ਜੀ, ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਹੈ। ਤੇ ਗੋਬਿੰਦ ਰਾਏ ਜੀ ਕਹਿੰਦੇ, ਜੀ ਤੁਹਾਡੇ ਤੋਂ ਵੱਡਾ ਇਸ ਰੂਏ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ, ਸੀਸ ਦਓ ਤੇ ਰੱਖਿਆ ਕਰੋ ਸਨਾਤਨ ਮਤ ਦੀ, ਧਰਮ ਦੀ। ਗੁਰੂ ਤੇਗ ਬਹਾਦਰ ਸਾਹਿਬ ਅੱਗੋਂ ਆਂਹਦੇ ਨੇ, ਤੁਹਾਡੇ ਲਈ ਬੜਾ ਘਾਟੇ ਦਾ ਸੌਦਾ ਹੈ ਗੋਬਿੰਦ ਰਾਏ ਜੀ, ਤੁਸੀਂ ਯਤੀਮ ਹੋ ਜਾਣਾ ਹੈ। ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ, ਮਹਾਰਾਜ, ਇਹ ਘਾਟੇ ਬੰਦਾ ਸੌਦਾ ਨਹੀਂ ਹੈ। ਜੇ ਮੇਰੇ ਯਤੀਮ ਹੋਇਆਂ, ਤੁਹਾਡੇ ਸਿਰ ਦਿੱਤਿਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਵੰਦਾ ਹੈ।